ਸਾਡੀਆਂ ਨਸਲਾਂ, ਸਾਡਾ ਭਵਿੱਖ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ ਦਾ ਸ਼ਿਕਾਰ ਹੋ ਕੇ ਆਪਣੀ ਜ਼ਿੰਦਗੀ ਭੰਗ ਦੇ ਭਾਣੇ ਗਵਾ ਰਹੇ ਸੀ। ਆਪਣੇ ਖੇਤਾਂ ਦੇ ਵਿੱਚ ਫਸਲਾਂ ਬੀਜੋ। ਜੇ ਤੁਹਾਡੀ ਯੋਜਨਾ 10 ਸਾਲ ਦੀ ਆ ਤਾਂ ਦਰਖਤ ਲਾਓ। ਜੇ ਤੁਸੀਂ 100 ਸਾਲ ਦੀ ਯੋਜਨਾ
ਜੀ, ਅੱਜ ਦੇ ਸੀਨੀਅਰ ਪਲੇਅਰ ਹੋਣ ਬਹੁਤ ਵੱਡਾ ਧੰਨਵਾਦ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੱਲ ਚੱਲਦੀ ਹੈ। ਬਹੁਤ ਵੱਡਾ ਧੰਨਵਾਦ ਸਾਡਾ ਵੀਰ ਐ ਲਾਡੀ ਖਹਿਰਾ, ਐ ਵੱਡੀ ਗੱਲਬਾਤ। ਧੰਨਵਾਦ। ਲਓ ਪੈਂਦੀ ਹੋਈ ਕਬੱਡੀ ਦੇ ਉੱਪਰ ਆਹ ਮੁੰਡਾ ਕਰਦਾ ਹੋਇਆ ਟਰਾਈ, ਪਰ ਸੱਤਾ ਕਹਿੰਦਾ ਝਨੇੜੀ ਵਾਲਾ ਫੈਸਲੇ ਕਰ ਗਿਆ ਵੀ ਨੰਬਰ ਰੇਡਰ ਦਾ। ਅਗਲੀ ਕਬੱਡੀ ਤੇ
ਪੂਰੀ ਪੈਣੀ ਹੈ ਬਾਈ ਜੀ। ਛੰਨਾ ਤੇ ਜੌੜੀਆਂ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਪੁੱਜਣ। ਵੀਰੇ ਵੀਰੇ,
ਬੰਦ ਕਰ ਲਈ ਮਾਈਕ, ਉੱਤੇ ਫੋਟੋ ਵੀ ਜਿਹੜੀ ਹੋਣੀ ਹੈ, 2 ਮਿੰਟ ਮਾਈਕ ਬੰਦ ਰੱਖੋ।
ਹਾਂਜੀ ਸਰ।
ਜੀ, ਮੁੱਖ ਬੁਲਾਰਾ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਪੰਜਾਬ ਅਤੇ ਸਾਬਕਾ ਮੀਡੀਆ ਸਲਾਹਕਾਰ ਮੁੱਖ ਮੰਤਰੀ ਪੰਜਾਬ, ਗਰਾਊਂਡ ਵੱਲ ਵਧਦੇ ਹੋਏ ਉਹਨਾਂ ਨੂੰ ਬੜੇ ਮਾਣ ਤੇ
ਮਿਲ ਕੇ ਜਿਹੜਾ ਅੱਜ ਦੇ ਇਸ ਖੇਡ ਮੇਲੇ ਦਾ ਜਿਹੜਾ ਉਦਘਾਟਨ ਕਰ ਰਿਹਾ ਹੈ। ਇੱਕ ਤਾੜੀ ਮਾਰ ਦਿਓ ਜ਼ੋਰਦਾਰ।
ਇੱਕ ਤਾੜੀ ਵੱਡੀ ਸਾਰੀ ਮਾਰ ਦਈਏ ਮੇਰੇ ਵੀਰੋ।
ਹੁਣ ਹਵਾ ਦੇ ਵਿੱਚ ਛੱਡੇ ਜਾਣਗੇ, ਤਿਰੰਗੇ ਦੀ ਨਿਸ਼ਾਨੀ ਆ ਮੇਰੇ ਮਿੱਤਰੋ। ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ, 7ਵਾਂ ਕਬੱਡੀ ਕੱਪ, ਕਲੱਬ ਦੇ ਪ੍ਰਧਾਨ ਕੀਤਾ ਜਾ ਰਿਹਾ ਹੈ ਸ੍ਰੀ ਬਲਤੇਜ ਪੰਨੂ ਜੀ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ, ਆਮ ਆਦਮੀ ਪਾਰਟੀ ਦੇ ਨਿਰਧੜਕ ਜਰਨੈਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸ੍ਰੀ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਵੱਡੀ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਨਾਂ ਦੇ ਇੰਚਾਰਜ ਵੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੀ ਆਮ ਆਦਮੀ ਦੀ ਲੀਡਰਸ਼ਿਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਦੇ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਸਮੁੱਚੀ ਆਮ ਆਦਮੀ ਪਾਰਟੀ ਦਾ ਅਸੀਂ ਸਾਡਾ ਵੱਡਾ ਵੀਰ ਹੈ, ਹਲਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਬੜੀ ਨਿਸ਼ਕਾਮ ਜਿਹੜੀ ਸੇਵਾ ਕਰ
ਖੇਡ ਮੇਲੇ ਤੇ ਪੁੱਜੇ, ਅਸੀਂ ਸਾਰਿਆਂ ਦਾ ਬਹੁਤ ਵੱਡਾ ਦਿਲੋਂ ਸਵਾਗਤ ਕਰਦੇ ਹਾਂ। ਮੋਸਟ
ਯਾਦਗਾਰੀ ਜਿਹੜੀ ਫੋਟੋ ਹੋ ਰਹੀ ਹੈ ਵੀ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ।
ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਤਸਵੀਰ ਜਿਹੜੀ ਉਹ ਖਿੱਚੀ ਜਾ ਰਹੀ ਹੈ ਮੇਰੇ ਵੀਰੋ, ਦੇ ਵੱਡੇ ਖੇਡ ਮੇਲੇ ਦੇ ਉੱਤੇ 7ਵੇਂ ਸਾਲ ਦੇ ਵਿੱਚ ਕਹਿੰਦੇ
2-3 ਮਹੀਨਿਆਂ ਤੋਂ ਹਰ ਇੱਕ ਖੇਡ ਮੇਲੇ ਦੇ ਉੱਪਰ ਆਹ ਕਬੱਡੀ ਕੱਪ ਦੀ ਜਿਹੜੀ ਐਡਵਰਟਾਈਜ਼ਮੈਂਟ ਕੀਤੀ ਗਈ ਹੈ। ਲਾਡੀ ਖਹਿਰਾ ਸਾਡਾ ਵੀਰ ਦਾ ਵੀ ਧੰਨਵਾਦ ਹੈ। ਸੀਰੇ, ਇੱਕ ਵਾਰ ਸਾਈਡਾਂ ਕਲੀਅਰ ਕਰਾ, ਕਿਹੜੀ ਟੀਮ ਕਿਹੜੇ ਪਾਸੇ ਖੇਡਦੀ ਹੈ?
ਨਾਭੇ ਦੀ ਟੀਮ ਮੇਰੇ ਵੀਰੋ ਪਟਿਆਲਾ ਗ੍ਰੇਡ ਵਾਲੇ ਪਾਸੇ ਹੈ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੁਬੇਗ ਸਿੰਘ ਜੀ।
ਕਾਲਜ ਵਾਲੇ ਪਾਸੇ ਟੀਮ ਜਿਹੜੀ ਉਹ ਮੋਹਰ ਦੁਆਰੇ ਦੀ ਹੈ। ਆਹ ਮੁੰਡਾ ਕਹਿੰਦੇ ਸੰਜੇ ਹੈ।
ਕਿਹੜੀ ਟੀਮ
ਹਾਂਜੀ, ਨਾਭਾ ਦੀ ਟੀਮ ਜਿਹੜੀ ਕਾਲਜ ਵਾਲੇ ਪਾਸੇ ਤੇ ਪਟਿਆਲਾ
ਲਾਲ ਸਿੰਘ ਰਣਜੀਤਗੜ੍ਹ ਜੀ, ਉਹ ਵੀ ਸਾਡੇ ਸਟੇਜ ਤੇ ਬਿਰਾਜਮਾਨ ਨੇ।
ਕੌਣ ਦਊਗਾ ਤੇਰਾ ਦੇਣਾ, ਕੌਣ ਦਊਗਾ ਤੇਰਾ? ਆ ਪੈਂਦੀ ਹੋਈ ਕਬੱਡੀ ਦੇ ਉੱਪਰ ਮੋਹਰ ਦੁਆਰਾ ਵਾਲਾ ਸਰਦਾਰ ਟਰਾਈ ਕਰ।
ਕਰਦੇ ਆ ਇਹਨਾਂ ਸਨਮਾਨਯੋਗ ਸ਼ਖਸੀਅਤਾਂ ਦਾ। ਨਾਲ ਸਾਡੇ ਬਾਬਾ ਜੀ, ਬਾਬਾ ਦਾਰਾ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਪ੍ਰਤਪਾਲ
ਕੋਈ ਨਾਭਾ ਸਪੋਰਟਸ ਕਲੱਬ ਹੈ, ਸੱਤਵਾਂ ਇਹਨਾਂ ਦਾ ਇਹ ਟੂਰਨਾਮੈਂਟ ਹੈ। ਔਰ ਮੈਂ ਬਹੁਤ ਸਾਲਾਂ ਤੋਂ ਇਹਨਾਂ ਦੇ ਕਲੱਬ ਦੇ ਨਾਲ, ਜੱਸੀ ਜੀ ਦੇ ਨਾਲ ਜੁੜਿਆ ਹੋਇਆ। ਇਸੇ ਕਰਕੇ ਜਦੋਂ ਉਹ ਅੱਧੀ ਕੁ ਜ਼ਬਾਨ ਨਾਲ ਵੀ ਸੱਦਾ ਦਿੰਦੇ, ਮੈਂ ਉਸੇ ਵੇਲੇ ਆ ਜਾਂਦਾ, ਕਿਉਂਕਿ ਖੇਡਾਂ ਜਿਹੜੀਆਂ ਨੇ ਉਹ ਇੱਕ ਸਭ ਤੋਂ ਵੱਡਾ ਜਰੀਆ ਨੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ। ਇੰਨੇ ਸਾਲ ਕੰਟੀਨਿਊਸ ਇਸ ਪੱਧਰ ਦਾ ਜਿਹੜਾ ਟੂਰਨਾਮੈਂਟ ਕਰਾਉਣਾ, ਉਹ ਇਸ ਕਲੱਬ ਦੇ, ਮੈਂ ਸਮਝਦਾ ਕਿ ਕਲੱਬ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਉਹ ਇਸੇ ਤਰੀਕੇ ਦੇ ਨਾਲ ਹਰ ਸਾਲ ਇਹਨਾਂ ਖੇਡਾਂ ਵਾਲੇ ਪਾਸੇ ਸਾਡੇ ਨਵੀਂ ਜਨਰੇਸ਼ਨ ਨੂੰ ਤੋਰਦੇ ਰਹਿਣ।
ਜੋ ਅੰਮ੍ਰਿਤਸਰ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ।
ਦੇਖੋ, ਜਿਹੜੇ ਲਾਅ ਐਂਡ ਆਰਡਰ ਹੈ, ਉਹਦੇ ਉੱਤੇ ਕੋਈ ਵੀ ਉਹਦੇ ਨਾਲ ਜਿਹੜਾ ਜੀ ਉਹ ਖੇਡੂਗਾ, ਜ਼ੀਰੋ ਟੋਲਰੈਂਸ ਹੈ ਮੁੱਖ ਮੰਤਰੀ ਸਾਹਿਬ ਦੀ, ਚਾਹੇ ਉਹ ਕੋਈ ਗੈਂਗਸਟਰ ਹੋਵੇ, ਚਾਹੇ ਸਾਡਾ ਜਿਹੜਾ ਜੀ ਕੋਈ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰੇ ਉਹ ਹੋਵੇ। ਜਦੋਂ ਕੁਤਾਹੀ ਹੋਈ ਹੈ ਤੇ ਤਾਂ ਕਰਕੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਉੱਤੇ ਸਸਪੈਂਡ ਕੀਤਾ ਗਿਆ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੂੰ।
ਯੁੱਧ ਨਸ਼ਿਆਂ ਵਿਰੁੱਧ ਤੁਹਾਡੀ ਮੁਹਿੰਮ ਲਗਾਤਾਰ ਜਾਰੀ ਹੈ, ਕਿਸ ਤਰ੍ਹਾਂ ਵਾਚ ਕਰਦੇ ਹੋ? ਹੁਣ ਤੁਸੀਂ ਪਿੰਡਾਂ ਦੇ ਵਿੱਚ ਵੀ ਵਿਚਰਦੇ ਹੋਵੋਗੇ, ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ, ਪਹਿਲਾਂ ਕਿਸ ਤਰ੍ਹਾਂ ਦੇ ਸੀਗੇ?
ਦੇਖੋ, ਨਸ਼ਾ ਰਾਤੋਂ ਰਾਤ ਖਤਮ ਨਹੀਂ ਹੋਣਾ। ਅਸੀਂ ਯੁੱਧ ਲੜ ਰਹੇ ਹਾਂ। ਯੁੱਧ ਜਿਹੜਾ ਉਹ ਕਈ ਐਂਗਲ ਤੋਂ ਲੜਿਆ ਜਾਂਦਾ। ਇੱਕ ਜਿਹੜਾ ਫੇਜ਼ ਸੀਗਾ ਸਾਡਾ ਹਰ ਪਿੰਡ ਤੇ ਹਰ ਵਾਰਡ ਤੱਕ ਪਹੁੰਚਣਾ, ਉਹ ਮੁਕੰਮਲ ਹੋ ਗਿਆ, ਜਿਹਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ ਹਾਂ, ਹਰ ਵਾਰਡ ਤੱਕ ਪਹੁੰਚੇ ਹਾਂ, ਸਹੁੰ ਜਿਹੜੀ ਆ ਉਹ ਚੁਕਾਈ ਆ। ਦੂਸਰਾ ਫੇਜ਼ ਜਿਹੜਾ, ਜਿਹਦੇ ਵਿੱਚ ਅਸੀਂ ਵੀਡੀਸੀ, ਜਿਹੜੇ ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਦੇ ਰਖਵਾਲੇ, ਉਹ ਮੁਕੰਮਲ ਕਰ ਲਿਆ। 1 ਲੱਖ ਮੈਂਬਰ ਜਿਹੜਾ ਉਹ ਇਸ ਮੁਹਿੰਮ ਦੇ ਨਾਲ ਸਾਡਾ ਜੁੜ ਚੁੱਕਾ ਪਿੰਡਾਂ ਦੇ ਰੂਪ ਦੇ ਵਿੱਚ। ਅਗਲਾ ਜਿਹੜਾ ਫੇਜ਼ ਹੈ ਉਹ ਬਹੁਤ ਜਲਦੀ ਸਟਾਰਟ ਹੋਣ ਜਾ ਰਿਹਾ, ਜਿਹਦੇ ਵਿੱਚ ਹਰ ਪਿੰਡ ਦਾ ਵਾਸੀ ਇਹਦੇ ਨਾਲ ਜੁੜੂਗਾ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਨਤੀਜੇ ਨੇ, ਕੀ ਤਸਵੀਰ ਸਾਹਮਣੇ ਆਈ ਹੈ?
ਦੇਖੋ, ਲੋਕਾਂ ਨੇ ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਇੱਕ ਵਾਰੀ ਨਹੀਂ ਲਾਈ ਹੈ, ਬਾਰ-ਬਾਰ ਜਿਹੜੀ ਆ ਉਹ ਲਾਈ ਆ। ਬਹੁਤ ਸਾਰਾ ਕੁਝ ਕਿਹਾ ਜਾਂਦਾ ਸੀ, ਆ ਜਿਹੜੇ ਕੁਝ ਅਖੌਤੀ ਵਿਦਵਾਨ ਜੇ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬਹੁਤ ਕੁਝ ਬੋਲਦੇ ਸੀਗੇ। ਮੈਂ ਸਮਝਦਾ ਕਿ ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕੰਮਾਂ ਕਾਰਾਂ ਨੂੰ ਪਹਿਲ ਦਿੰਦੇ ਨੇ। ਲੋਕਾਂ ਨੂੰ ਪਤਾ ਹੈ ਕਿ ਉਹਨਾਂ ਨੂੰ 300 ਯੂਨਿਟ ਮਹੀਨੇ ਦਾ, 2 ਮਹੀਨਿਆਂ ਦਾ 600 ਯੂਨਿਟ ਜਿਹੜਾ ਉਹ ਮਿਲ ਰਿਹਾ।
ਪਿੰਡਾਂ ਦੀ ਗੱਲ ਕਰੀਏ ਤਾਂ 45 45 ਸਾਲਾਂ ਤੋਂ ਜਿਨ੍ਹਾਂ ਟੇਲਾਂ ਦੇ ਉੱਤੇ ਪਾਣੀ ਨਹੀਂ ਸੀ ਆਇਆ, ਉੱਥੋਂ ਤੱਕ ਸਰਕਾਰ ਨੇ ਜਿਹੜਾ ਉਹ ਪਾਣੀ ਪਹੁੰਚਾਇਆ। ਤੁਸੀਂ ਦੱਸੋ ਕਿ ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਨੇ 13 ਦੇ ਕਰੀਬ ਕੋਈ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਨੇ। ਐਸਐਸਐਫ ਜਿਹੜੀ ਆ, ਸੜਕ ਸੁਰੱਖਿਆ ਫੋਰਸ, ਅਸੀਂ ਉਹ ਬਣਾਈ ਹੈ। ਸਕੂਲਾਂ ਦਾ ਪੱਧਰ ਦੇਖ ਲਓ, ਪੁੱਛ ਕੇ ਦੇਖੋ ਆਮ ਲੋਕਾਂ ਨੂੰ ਜਿਨ੍ਹਾਂ ਦਾ ਰੋਜ਼ਾਨਾ ਫ੍ਰੀ ਇਲਾਜ ਜਿਹੜਾ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਹੋ ਰਿਹਾ। ਇੰਨੇ ਕੰਮ ਕਦੀ ਕਿਸੇ ਸਰਕਾਰ ਨੇ 50 ਸਾਲਾਂ 'ਚ ਨਹੀਂ ਕੀਤੇ ਹੋਣੇ ਜਿੰਨੇ ਅਸੀਂ 3.5 ਪੌਣੇ 4 ਸਾਲਾਂ ਦੇ ਵਿੱਚ ਕਰਤੇ ਆ, ਤੇ ਉਸੇ ਕੰਮਾਂ ਦੇ ਉੱਤੇ ਮੋਹਰ ਲਾਈ ਆ ਤਰਨਤਾਰਨ ਦੇ ਲੋਕਾਂ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਵਾਚ ਕਰਦੇ ਹੋ? ਵਿਦਿਆਰਥੀਆਂ ਨੇ ਕਿਹਾ ਕਿ ਜਦ ਤੱਕ ਚੋਣਾਂ ਨਹੀਂ ਹੁੰਦੀਆਂ, ਅਸੀਂ ਪ੍ਰੀਖਿਆ ਦਾ ਵੀ ਬਾਈਕਾਟ ਕਰਾਂਗੇ। ਕਿਸ ਤਰ੍ਹਾਂ ਵਾਚ ਕਰਦੇ ਹੋ ਤੁਸੀਂ?
ਦੇਖੋ, ਜਿਹੜੇ ਬੱਚੇ ਨੇ ਉਹ ਕਲਾਸਾਂ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ, ਕਿਉਂਕਿ ਉਹ ਉੱਥੇ ਭਵਿੱਖ ਬਣਾਉਣ ਦੇ ਵਾਸਤੇ ਗਏ ਹੋਏ ਨੇ। ਜੇ ਉਹ ਬੱਚੇ ਬੈਠੇ ਨੇ ਉੱਥੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੇ। ਸਰਕਾਰ ਚਾਹੇ ਉਹ ਸੂਬੇ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ, ਉਹ ਮਾਈ ਬਾਪ ਹੁੰਦੀ ਹੈ, ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਗੱਲ ਜਿਹੜੀ ਉਹ ਸੁਣ ਲੈਣੀ ਚਾਹੀਦੀ ਹੈ। ਸੈਨੇਟ ਵਾਲੀ ਜਿਹੜੀ ਗੱਲ ਹੈ ਉਹ ਉਹਨਾਂ ਨੇ ਰੱਦ ਤਾਂ ਕਰ ਦਿੱਤੀ ਹੈ। ਹੁਣ ਚੋਣਾਂ ਦੇ ਵਿੱਚ ਜਿਹੜੀ ਛੋਟੀ ਜਿਹੀ ਗੱਲ ਰਹਿ ਗਈ ਆ, ਉਹ ਤਰੀਕਾਂ ਅਨਾਉਂਸ ਕਰ ਦੇਣ ਤਾਂ ਕਿ ਬੱਚੇ ਇਮਤਿਹਾਨਾਂ ਵੱਲ ਨੂੰ ਜਾਣ।
ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਵੱਲੋਂ NRI ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ 7ਵਾਂ ਨਾਭਾ ਕਬੱਡੀ ਕੱਪ ਆ, ਉਸ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬਲਤੇਜ ਪੰਨੂ ਜੀ, ਮੁੱਖ ਬੁਲਾਰੇ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਪੰਜਾਬ, ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਅੱਜ 45, 55 ਤੇ 65 ਕਿਲੋ ਦੇ ਮੁਕਾਬਲੇ ਹੋਣਗੇ। ਕੱਲ 75 ਕਿਲੋ ਤੋਂ ਇਲਾਵਾ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਅਕੈਡਮੀਆਂ ਦੇ ਫਸਵੇਂ ਮੈਚ ਹੋਣ ਜਾ ਰਹੇ ਨੇ। ਤੇ ਇਸ ਮੌਕੇ ਤੇ ਪ੍ਰਸਿੱਧ ਗਾਇਕ ਆਰਨੇਤ, ਹਰਜੀਤ ਹਰਮਨ, ਸੱਬਾ ਜੈਲੀ, ਸਤਿੰਦਰ ਸੱਤੀ, ਕੁਲਵਿੰਦਰ ਸੋਹੀ, ਅੰਮ੍ਰਿਤਾ ਢਿੱਲੋਂ ਤੇ ਐਸ ਕੌਰ ਨੇ ਜਿਹੜਾ ਉਹ ਦਰਸ਼ਕਾਂ ਦਾ ਮਨੋਰੰਜਨ ਵੀ ਕਰ ਰਹੇ ਨੇ। ਤੇ ਸਾਡੇ ਕਲੱਬ ਵੱਲੋਂ ਜਿਹੜਾ ਹਰੇਕ ਵਾਰ ਸਹਿਯੋਗ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਤਾਂ ਜੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਮੁਹਿੰਮ ਚੱਲ ਰਹੀ ਆ, ਅਸੀਂ ਵੀ ਉੱਤੇ ਪਹਿਰਾ ਦਿੰਦੇ ਹੋਏ ਹਰ ਸਾਲ ਇਹ ਕਬੱਡੀ ਕੱਪ ਕਰਾਉਂਦੇ ਹਾਂ।